ਜਵਾਕੜੀ ਮੋਬਾਈਲ 'ਤੇ ਗੇਮਾਂ ਖੇਡਦੀ ਘਰੋਂ ਹੋਈ ਲਾਪਤਾ। ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਜਲੋਕੇ ਤੋਂ 14 ਸਾਲਾਂ ਅੰਜੂ ਨਾਮ ਦੀ ਲੜਕੀ ਰਹੱਸਮਈ ਪ੍ਰਸਥਿਤੀਆਂ ਵਿੱਚ ਗਾਇਬ ਹੋਈ ਹੈ, ਜਿਸ ਦਾ ਅਜੇ ਤੱਕ ਕੋਈ ਪਤਾ ਨਹੀਂ ਚੱਲਿਆ। ਆਖਰੀ ਵਾਰ ਉਸ ਨੂੰ 22 ਨਵੰਬਰ ਰਾਤ ਨੂੰ ਦੇਖਿਆ ਗਿਆ ਹੈ। ਪਰਿਵਾਰ ਦੇ ਮੁਤਾਬਿਕ ਅੰਜੂ PUBG game ਖੇਡਣ ਦੀ ਆਦੀ ਸੀ। ਉਹ ਅਕਸਰ PUBG game ਖੇਡਦੀ ਰਹਿੰਦੀ ਸੀ। 22 ਤਰੀਕ ਨੂੰ ਜਦ ਉਸ ਦਾ ਪਰਿਵਾਰ ਸੋ ਗਿਆ ਤਾਂ ਦੇਰ ਰਾਤ ਅੰਜੂ ਬਿਨਾਂ ਕਿਸੇ ਨੂੰ ਦੱਸੇ ਘਰੋਂ ਬਾਹਰ ਨਿਕਲ ਗਈ। ਪਰਿਵਾਰ ਵੱਲੋਂ ਸਵੇਰੇ ਉਸ ਨੂੰ ਕਾਲ ਕੀਤੀ ਗਈ ਤਾਂ ਉਸ ਦਾ ਕੁਝ ਵੀ ਨਹੀਂ ਪਤਾ ਚੱਲਿਆ। ਪਰਿਵਾਰ ਨੇ ਪਿੰਡ ਵਿੱਚ ਲੱਗੇ CCTV ਕੈਮਰੇ ਫਰੋਲੇ ਤਾਂ ਕੈਮਰੇ ਵਿੱਚ ਪਿੰਡ ਦੀ ਗਲੀਆਂ ਵਿੱਚ ਘੁੰਮਦੀ ਹੋਈ ਇਕੱਲੀ ਨਜ਼ਰ ਆਈ। ਪਰਿਵਾਰ ਦੇ ਦੱਸਣ ਮੁਤਾਬਿਕ ਅੰਜੂ ਬੇਸੁੱਧ ਇੱਧਰ-ਉੱਧਰ ਫਿਰ ਰਹੀ ਸੀ, ਕਿਉਂਕਿ CCTV ਜਦ ਫਰੋਲਿਆ ਗਿਆ ਤਾਂ ਅੰਜੂ ਦੇ ਮਗਰ ਕਈ ਕੁੱਤੇ ਵੀ ਭੌਂਕ ਰਹੇ ਸੀ, ਪਰ ਅੰਜੂ ਬੇਸੁੱਧ ਜਾ ਰਹੀ ਸੀ। ਇੰਜ ਲੱਗਦਾ ਸੀ ਜਿਵੇਂ ਉਹ ਕਿਸੇ ਹੋਰ ਹੀ ਦੁਨੀਆ ਵਿੱਚ ਘੁੰਮ ਰਹੀ ਹੋਵੇ। ਫਿਲਹਾਲ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ, ਨਾ ਹੀ ਉਹਨਾਂ ਦੀ ਬੱਚੀ ਦੀ ਭਾਲ ਕੀਤੀ ਜਾ ਰਹੀ ਹੈ।
ਗੇਮ ਆ ਜਿਹੜੀ PUBG ਕਹਿੰਦੇ ਨੇ, ਬੋਲਦੇ ਨੇ, ਇਹ ਖੇਡਦੀ ਸੀ।
ਹਾਂ ਹਾਂ, ਮੋਬਾਈਲ ਤੇ?
ਹਾਂਜੀ, ਮੋਬਾਈਲ ਤੇ।
ਤੇ ਕਿਸ ਤਰ੍ਹਾਂ ਉਹ ਡਿਪਰੈਸ਼ਨ ਚ ਆ ਗਈ? ਕੀ ਕਾਰਨ?
ਇਹ ਪਤਾ ਨਹੀਂ ਹੁਣ ਉਹਦੇ ਚੱਕਰ ਬਣਿਆ, ਸੁੱਤੀ ਉੱਠ ਕੇ 4 ਵਜੇ ਘਰੋਂ ਇਦਾਂ ਹੀ ਚਲੀ ਗਈ, ਪਤਾ ਹੀ ਨਹੀਂ ਲੱਗਿਆ।
ਸੁੱਤੀ ਉੱਠ ਕੇ? ਪਤਾ ਹੀ ਨਹੀਂ ਲੱਗਿਆ।
ਤੇ ਫਿਰ ਅਸੀਂ ਤਾਂ ਕੈਮਰੇ ਚੈੱਕ ਕੀਤੇ ਜਾ ਕੇ, ਕੈਮਰਿਆਂ ਵਿੱਚ ਚੱਲੀ ਆ ਪਾਗਲਪਨ ਜਾਂ ਬਣ ਕੇ ਕਦੇ ਗਲੀਆਂ 'ਚ ਘੁੰਮਦੀ ਕਦੇ ਐਂ।
PUBG ਨੇ ਤਾਂ ਨਹੀਂ ਦਿਮਾਗ ਖਰਾਬ?
ਪਬਜੀ ਲੱਗਦਾ ਤੇ ਇਦਾਂ ਹੀ ਆ।
ਹਾਂ ਹਾਂ।
ਤੇ ਉਦੋਂ ਬਾਅਦ ਕੈਮਰੇ ਚੈੱਕ ਕਰਾਏ, ਉਹਦੇ 'ਚ ਕੁੱਤੇ ਮਗਰ ਲੱਗਿਆ ਚਾਰ ਪੰਜ।
ਹਾਂ ਹਾਂ।
ਤੇ ਤੁਰੀ ਜਾਂਦੀ, ਪਿੱਛੇ ਭੌਂ ਕੇ ਨਹੀਂ ਵੇਖੀ, ਡਰਦੀ ਨਹੀਂ ਪਈ ਕੁੱਤਿਆਂ ਤੋਂ।
ਬਿਲਕੁਲ ਨਹੀਂ ਡਰ ਰਹੀ?
ਨਾ।
ਮੋਬਾਈਲ ਹੱਥ 'ਚ ਫੜਿਆ?
ਮੋਬਾਈਲ ਹੱਥ 'ਚ, ਟਾਰਚ ਜਗਦੀ ਜਾਂਦੀ ਮੋਬਾਈਲ ਦੀ।
ਪੁਲਿਸ ਹੁਣ ਕੋਈ ਪੜਤਾਲ ਨਹੀਂ ਕਰ ਰਹੀ?
ਗਏ ਸੀ ਥਾਣੇ ਬੜੀ ਵਾਰੀ, ਕਹਿੰਦੇ ਕਰਦੇ ਆ, ਉੱਤੋਂ ਆਵੇਗੀ ਕੋਈ ਸਾਡੀ ਰਿਪੋਰਟ ਫੇਰ ਕਰਾਂਗੇ।
ਕਾਹਦੀ ਰਿਪੋਰਟ ਆਈ?
ਇਹੀ ਹੈ ਜਦ ਮੋਬਾਈਲ ਦੀ।
ਅੱਛਾ, ਤੇ ਕੋਈ ਪੜਤਾਲ ਨਹੀਂ। ਕਿੰਨੇ ਦਿਨ ਹੋ ਗਏ ਨਾ ਜੀ?
ਨਹੀਂ ਕੀਤੀ। ਇਸ ਗੱਲ ਨੂੰ 22 ਤਰੀਕ ਦੀ ਗਈ ਆ।
ਹਾਂ ਹਾਂ, ਅਜੇ ਨਹੀਂ ਮਿਲੀ?
ਨਹੀਂ ਮਿਲੀ। ਬੜੀ ਪੜਤਾਲ ਕੀਤੀ, ਸਾਰੇ ਬੱਸ ਸਟੈਂਡ ਸ਼ਹਿਰ ਫਿਰੋਜ਼ਪੁਰ ਵੀ ਗਏ, ਛਾਉਣੀ ਵੀ ਗਏ, ਮਮਦੋਟ, ਤੇ ਨਹੀਂ ਮਿਲੀ ਸਾਨੂੰ।
ਹਾਂ। ਹੁਣ ਪੁਲਿਸ ਕੋਈ ਮਦਦ ਨਹੀਂ ਕਰਦੀ ਵੀ ਤੁਹਾਡੀ ਬਿਲਕੁਲ?
ਨਹੀਂ, ਅਜੇ ਤੱਕ ਨਹੀਂ।
ਹੁਣ ਜੀ ਉਹਨੂੰ ਪਤਾ ਹੈ ਵੀ ਕੀ ਇਹ ਦਿਮਾਗ 'ਚ ਭਰਾ ਗਿਆ, ਕਿਸੇ ਨੇ ਕੀਤਾ ਹੈ ਕਿ ਉਹ ਗੇਮ ਵਿੱਚ ਹੀ ਹੈ।
ਹਾਂ ਹਾਂ।
ਕੈਮਰੇ ਚੈੱਕ ਕੀਤੇ ਨੇ ਸਾਰੇ ਮਮਦੋਟ ਦੇ, ਸੀਸੀ ਕੈਮਰੇ ਚੈੱਕ ਕੀਤੇ ਨੇ।
ਹਾਂ ਹਾਂ। ਵੀ ਕੁੱਤੇ ਮਗਰ ਲੱਗੇ ਨੇ?
ਕੁੱਤੇ, ਪੰਜ ਕੁੱਤੇ ਨੇ ਮਗਰ ਲੱਗੇ ਹੋਏ ਨੇ, ਉਹਨੇ ਪਿੱਛੇ ਭੌਂ ਤੇ ਨਹੀਂ ਵੇਖਾ।
ਮੋਬਾਈਲ ਦੀ ਹੱਥ 'ਚ ਲਿਆ ਉਹਨੇ?
ਮੋਬਾਈਲ ਹੱਥ 'ਚ ਲਿਆ ਹੈ।
ਚੱਲਦਾ ਮੋਬਾਈਲ ਉਹਦੇ ਕੋਲ ਹੈ?
ਨਹੀਂ, ਬੰਦ ਹੈ, ਚੱਲਦਾ ਨਹੀਂ ਹੈ, ਬੰਦ ਪਿਆ।
ਚੱਕਦੀ ਨਹੀਂ ਹੁਣ? ਹੁਣ ਬੰਦ ਪਿਆ? ਅੱਛਾ, ਨਹੀਂ ਮਿਲੀ?
ਕੋਈ ਹਾਂਜੀ, ਕੋਈ ਥਾਣੇ ਵਾਲਿਆਂ ਨੇ ਸਾਡੀ ਮਦਦ ਨਹੀਂ ਕੀਤੀ।
ਹੂੰ।
ਦਰਖਾਸਤ 22 ਤਰੀਕ ਦੀ ਗਈ ਹੋਈ ਹੈ।
ਕਿੰਨੀਆਂ ਗੇਮਾਂ ਕਿੰਨੀ ਕਿੰਨੀ ਦੇਰ ਖੇਡਦੀ ਸੀ?
ਗੇਮ ਤਾਂ ਅੱਧਾ ਘੰਟਾ।
ਘੰਟਾ, ਅੱਧਾ ਘੰਟਾ, ਘੰਟਾ। ਜਦ ਸਕੂਲ ਮਨਵਾਦੀ ਸੀ ਕੰਮ ਕਰ ਕਰਕੇ, ਉਦੋਂ ਕਦੀ ਪੜਨ ਲੱਗ ਜਾਂਦੀ ਸੀ, ਕਦੀ ਗੇਮ ਖੇਡ।
ਹਾਂ, ਵੇਖ ਰਿਹਾ ਕੈਮਰਿਆਂ ਦੇ ਵਿੱਚ ਆਇਆ ਵੀ ਬਸ ਟਾਰਚ ਜਗਾ ਕੇ ਕਦੇ ਐਂ ਗਲੀਆਂ 'ਚ ਭਟਕਦੀ ਫਿਰਦੀ, ਕਦੇ ਐਂ ਭਟਕਦੀ ਫਿਰਦੀ ਮਗਰ।
ਟਾਰਚ ਲਈ ਫਿਰਦੀ ਨਾਲ?
ਹਾਂਜੀ, ਟਾਰਚ ਲਈ ਫਿਰਦੀ, ਮੋਬਾਈਲ ਦੀ ਟਾਰਚ ਜਗਦੀ ਫਿਰਦੀ ਹੈ।
ਮੋਬਾਈਲ ਦੀ ਟਾਈਮ
ਮੋਬਾਈਲ ਵੀ?
ਹਾਂਜੀ। ਤੇ ਨਹੀਂ, ਕੋਈ ਪੁਲਿਸ ਨੇ ਭਾਲਣ ਦੀ ਕੋਸ਼ਿਸ਼ ਨਹੀਂ ਕੀਤੀ।
ਅੱਛਾ, ਪੁਲਿਸ ਨੇ ਕੋਈ ਭਾਲਣ ਦੀ ਕੋਸ਼ਿਸ਼ ਕੀਤੀ ਨਹੀਂ ਅਜੇ ਤੱਕ? ਹੂੰ ਹੂੰ
ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕਿਹੜਾ ਠੇਕਾ ਲਿਆ।
ਅੱਛਾ, ਲੱਭਣ ਦੀ ਬਜਾਏ ਕਹਿੰਦੇ ਠੇਕਾ ਲਿਆ।
ਹਾਂਜੀ। ਹਾਂਜੀ, ਠੇਕਾ ਲਿਆ। ਉਹ ਕਹਿੰਦੇ ਨੇ ਸਾਡੀ ਜੇਬ 'ਚ ਪੈਸੇ ਪਾਓਗੇ ਤਾਂ ਫੇਰ ਹੀ।
ਫਿਰ ਲੱਭਾਂਗੇ।
ਹਾਂਜੀ, ਫੇਰ ਲੱਭਾਂਗੇ।
ਕੁੜੀ ਕੀ ਕਰਦੀ ਸੀ ਸਕੂਲ?
ਕੁੜੀ ਕੁਛ ਵੀ ਨਹੀਂ ਕਰਦੀ ਸੀ, ਬਸ ਉਹ ਗੇਮ ਖੇਡ ਲੈਂਦੀ ਸੀ, ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ।
ਗੇਮ ਖੇਡ।
ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂ ਉਹਦਾ ਦਿਮਾਗ 'ਚ ਕੋਈ ਡਿਪਰੈਸ਼ਨ ਸੀ।
ਗੇਮ ਕਾਹਦੀ ਖੇਡਦੀ ਸੀ?
ਪਬਜੀ ਖੇਡਦੀ ਸੀ ਜਾਂ ਫ੍ਰੀ ਫਾਇਰ ਖੇਡਦੀ।
ਅੱਛਾ, ਉਹਦੇ ਕਰਕੇ ਕੋਈ ਦਿਮਾਗ 'ਚ ਡਿਪਰੈਸ਼ਨ ਹੋ ਗਿਆ, ਚਲੀ ਗਈ?
ਹਾਂਜੀ। ਹਾਂਜੀ। ਹਾਂਜੀ।
ਪਰ ਹੁਣ ਮਿਲੀ ਨਹੀਂ?
ਨਹੀਂ।
ਉਹ ਜੀ ਅਸੀਂ ਜਿਹੜੀ ਬਣਦੀ ਕਾਰਵਾਈ ਹੈ ਅਸੀਂ ਕਰਤੀ ਹੈ ਜੀ, ਤੇ ਲੜਕੀ ਦਾ ਜਿਹੜੇ ਫੋਨ ਡਿਟੇਲ ਆ ਉਹਦੀ DVR ਲਿਖ ਕੇ ਦਿੱਤੀ ਹੈ ਫਿਰੋਜ਼ਪੁਰ ਜੀ। ਜਦੋਂ ਆ ਗਈ ਉਹ ਨੰਬਰ ਚੈੱਕ ਕਰਾਂਗੇ ਵੀ ਉਹਨੂੰ ਕਿਹਦਾ ਫੋਨ ਆਇਆ, ਕਿਹਦਾ ਨਹੀਂ ਆਇਆ, ਕਿਹੜੇ ਪਾਸੋਂ ਕਾਲ ਹੋਈ ਆ। ਤੇ ਬਾਕੀ ਲੜਕੀ ਦੀ ਵੀਡੀਓ ਹੋਰ ਵੀ ਉਹਨਾਂ ਪਰਿਵਾਰ ਨੇ ਸਾਡੇ ਪੇਸ਼ ਕੀਤੀ ਕਢਾ ਕੇ ਵੀ ਲੜਕੀ ਉਹ ਗਲੀ ਨੂੰ ਵੜਦੀ ਹੈ, ਕਦੇ ਇੱਧਰ ਵੜ ਜਾਂਦੀ, ਕਦੇ ਉੱਧਰ ਵੜ ਜਾਂਦੀ ਆ। ਤੇ ਇਸ ਗੱਲ ਤੋਂ ਸਾਨੂੰ ਸ਼ੱਕ ਹੁੰਦਾ ਵੀ ਲੜਕੀ ਕੋਈ ਦਿਮਾਗ 'ਚ ਉਹਨੂੰ ਕੋਈ ਨੁਕਸ ਪੈ ਗਿਆ। ਹਾਂ, ਤੇ ਫਿਰ ਮੁੜ ਕੇ ਜੀ ਉਹ ਪਰਿਵਾਰ ਦੱਸਦਾ ਜੀ, ਕਹਿੰਦੇ ਸਾਡੀ ਲੜਕੀ ਜਿਹੜੀ ਏ ਉਹ ਇੱਥੇ ਬੱਸ ਅੱਡੇ ਤੇ ਆਈ ਏ, ਉਸ ਤੋਂ ਬਾਅਦ ਬੱਸ ਚੜ੍ਹ ਗਈ ਆ, ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਜੀ ਕੋਈ।
ਪਤਾ ਹੀ ਨਹੀਂ।
ਹਾਂਜੀ, ਹਾਂ, ਪੜਤਾਲ ਚੱਲ ਰਹੀ ਹੈ ਜੀ।
ਪੜਤਾਲ ਹੋ ਰਹੀ? ਇਨਵੈਸਟੀਗੇਸ਼ਨ ਜਾਰੀ?
ਹਾਂਜੀ, ਇਨਵੈਸਟੀਗੇਸ਼ਨ ਜਾਰੀ ਹੈ ਜੀ।
ਮਾਮਲਾ ਦਰਜ ਕਰ ਲਿਆ?
ਮਾਮਲਾ ਦਰਜ ਕਰ ਲਿਆ ਜੀ ਤੇ ਬਾਕੀ।